ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰੀਵਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਬੁਟੀਕ ਸਟਾਈਲ ਦੇ ਸੂਟ ਹੋਣਗੇ। ਕਹਿਣ ਦਾ ਮਤਲਬ ਹੈ ਸਾਰੀ ਡਿਜ਼ਾਈਨਿੰਗ ਆਲਰੇਡੀ ਸੂਟਾਂ ਤੇ ਕੀਤੀ ਹੋਈ ਹੈ, ਤੁਹਾਨੂੰ ਕੋਈ ਵੀ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਤੁਸੀਂ ਬਸ ਸਟਿਚ ਕਰਾ ਕੇ ਵੀਅਰ ਕਰਾਉਣਾ ਹੈ। ਰੀਵਾ ਬ੍ਰਾਂਡ ਦੇ ਸੂਟ ਹੋਣਗੇ ਤੇ ਪ੍ਰਾਈਸ ਰਹਿਣਾ ਸਾਰੀ ਵੀਡੀਓ ਦਾ 2200, 2200 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਬਾਕੀ ਕੋਰੀਅਰ ਚਾਰਜਿਸ ਨੇ, ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਮੈਨੂੰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ ਵੀ ਵਿੱਚ ਇਨਕਲੂਡ ਨਹੀਂ ਹੁੰਦੇ, ਅਲੱਗ ਤੋਂ ਹੋਣਗੇ, ਉਹ ਜ਼ਰੂਰ ਪੁੱਛ ਲਿਆ ਕਰੋ ਆਪਣੇ ਐਡਰੈਸ ਦੇ ਅਕੋਰਡਿੰਗ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਹੈ। ਮੇਨ ਗੱਲ ਹੈ, ਅੱਜ ਜਿੰਨੇ ਸੂਟ ਤੁਹਾਨੂੰ ਦਿਖਾਵਾਂਗੇ, ਉਹਨਾਂ 'ਚ ਕਿਸੇ ਨੂੰ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ। ਵਿਦਆਊਟ ਲਾਈਨਿੰਗ ਇਹ ਸੂਟ ਆਪਣੇ ਬਣਨਗੇ ਅੱਜ ਦੇ ਸਾਰੇ। ਬਹੁਤ ਪਿਆਰੀ, ਦੇਖੋ ਕਿੰਨਾ ਪਿਆਰਾ ਇਹ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ, ਨੈਕ ਰੈਡੀ ਹੈ, ਸੈਂਟਰ ਬੜੀ ਪਿਆਰੀ ਕਲੀ ਪਾਈ ਹੋਈ ਹੈ ਲੇਸਿਸ ਦੇ ਨਾਲ ਹੀ। ਪ੍ਰਿੰਟ ਬਹੁਤ ਪਿਆਰਾ ਰੀਵਾ ਬ੍ਰਾਂਡ ਦਾ ਸੂਟ ਹੈ, ਘੇਰੇ ਤੇ ਵੀ ਪੂਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਤਾਂ ਹੋ ਗਈ ਸ਼ਰਟ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਅੱਜ ਦੇ ਸਾਰੇ। ਰੀਵਾ ਬ੍ਰਾਂਡ ਦੇ ਸੂਟ ਹੈ, ਇਸ ਦੇ ਨਾਲ ਪ੍ਰਿੰਟ ਬਾਟਮ ਹੀ ਹੈ ਜੀ ਨਾਲ, ਤੇ ਬਾਟਮ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਜੇ ਇਹਨਾਂ ਨੇ ਬਾਟਮ ਤੇ ਇਹ ਲੇਸ ਨਹੀਂ ਲਗਵਾਉਣੀ ਤਾਂ ਤੁਸੀਂ ਇਹ ਬਾਜੂ ਤੇ ਲਵਾ ਸਕਦੇ ਹੋ ਜੀ, ਨਾਲ ਸਲੀਵਸ ਤੇ ਵੀ ਲਵਾ ਸਕਦੇ ਹੋ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਵੀ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ ਹੈ ਜੀ। ਬੜਾ ਸੋਹਣਾ ਮੋਰਪੰਖੀ ਕਲਰ ਹੈ, ਪੀਕੌਕ ਬਲੂ ਕਲਰ, ਤੇ ਐਵੇਂ ਦੁਪੱਟੇ ਤੇ ਵੀ ਲੇਸ ਲੱਗੀ ਹੈ। ਇਹ ਲੁੱਕ ਆ ਜੀ। ਦੇਖੋ ਕਿੰਨਾ ਪਿਆਰਾ ਸੂਟ ਹੈ ਰੀਵਾ ਬ੍ਰਾਂਡ ਦਾ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਸਾਰੇ ਸਿੰਗਲ ਸਿੰਗਲ ਹੀ ਹੋਣਗੇ।
ਨੈਕਸਟ ਆ ਗਿਆ ਬੜਾ ਸੋਹਣਾ ਪਿਆਜੀ ਪਿੰਕ ਕਲਰ, ਪਰਪਲ ਜਿਹੀ ਟੋਨ ਤੇ ਹੁੰਦਾ ਜਿਹੜਾ ਪਿਆਜੀ ਕਲਰ, ਉਹ ਵਾਲਾ ਕਲਰ ਹੈ। ਬੜਾ ਸੋਹਣੀ ਪ੍ਰਿੰਟ ਸ਼ਰਟ ਹੈ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਤੇ ਰੀਵਾ ਬ੍ਰਾਂਡ ਦਾ ਸੂਟ ਹੈ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਸਾਰਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਬੜੀ ਪਿਆਰੀ ਲੇਸ ਲੱਗੀ ਹੋਈ ਹੈ। ਬਾਜੂ ਦੇ ਲਈ ਬੈਕ ਤੇ ਦਿੱਤੀ ਹੋਈ ਹੈ ਜੀ ਲੇਸ, ਉਹ ਬਾਟਮ ਤੇ ਹੀ ਰੱਖ ਸਕਦੇ ਹੋ ਤੁਸੀਂ। ਬਾਜੂ ਤੇ ਦੂਜੇ ਸੂਟ ਦੇ ਵੀ ਸੀਗੀ ਬੈਕ ਤੇ ਇਹ, ਜਾਂ ਫਿਰ ਤੁਸੀਂ ਉਹ ਵਾਲੀ ਬਾਜੂ ਤੇ ਲਾ ਸਕਦੇ ਹੋ, ਇਹ ਤੁਸੀਂ ਆਪਣਾ ਬੈਕ ਤੇ ਹੀ ਰੱਖ ਸਕਦੇ ਹੋ, ਤੁਹਾਡੀ ਚੁਆਇਸ ਹੈ, ਕਿਉਂਕਿ ਕਾਫੀ ਜ਼ਿਆਦਾ ਲੇਸ ਨਾਲ ਉਹਨਾਂ ਨੇ ਅਟੈਚ ਕੀਤੀ ਹੋਈ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ। ਨਾਲ ਹੈਗੀ ਹੈ ਬਾਟਮ, ਬਾਟਮ ਤੇ ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਬੜੀ ਪਿਆਰੀ ਲੇਸ ਲੱਗੀ ਹੈ, ਬਹੁਤ ਸੋਹਣਾ ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ। ਦੇਖੋ ਕਿੰਨਾ ਪਿਆਰਾ ਕਲਰ, ਇਹ ਵੀ ਥੋੜਾ ਮੋਰਪੰਖੀ ਜਿਹਾ ਕਲਰ ਹੈ, ਪੀਕੌਕ ਬਲੂ ਕਲਰ, ਸੇਮ ਦੇ ਵਿੱਚ ਹੀ ਰੀਵਾ ਬ੍ਰਾਂਡ ਦੇ ਸੂਟ ਹੈ। ਬੜੇ ਪਿਆਰੇ ਡਿਜ਼ਾਈਨਰ ਸੂਟ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੋਈ ਵੀ ਹੈ। ਨੈਕ ਤੇ ਵੀ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ, ਬੈਕ ਤੇ ਵੀ ਲੇਸ ਲੱਗੀ ਹੋਈ ਹੈ। ਇਹ ਬਾਜੂ ਦੇ ਲਈ ਹੈ ਜੀ ਲੇਸ। ਬੜਾ ਸੋਹਣਾ ਪ੍ਰਿੰਟ, ਨਾਲ ਪ੍ਰਿੰਟਡ ਬਾਟਮ, ਬਾਟਮ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਤੇ ਲੇਸ ਦੀ ਫਿਨਿਸ਼ਿੰਗ ਦੇ ਨਾਲ। ਦੁਪੱਟੇ ਤੇ ਵੀ ਫੋਰ ਸਾਈਡ ਲੇਸ ਲੱਗੀ ਹੋਈ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਫਰੋਜ਼ੀ ਕਲਰ, ਫਰੋਜ਼ੀ ਕਲਰ ਦੇ ਵਿੱਚ ਬਹੁਤ ਪਿਆਰਾ ਸਟੱਫ ਹੈ, ਪਿਓਰ ਕਾਟਨ ਦੇ ਵਿੱਚ ਰੀਵਾ ਬ੍ਰਾਂਡ ਦਾ। ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਘੇਰੇ ਤੱਕ, ਨਾਲ ਬੈਕ ਤੇ ਵੀ ਲੇਸ ਦਿੱਤੀ ਹੋਈ ਹੈ ਬਾਜੂ ਦੇ ਲਈ। ਬਾਟਮ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਬਾਟਮ ਆ ਗਈ ਜੀ ਪ੍ਰਿੰਟਡ, ਪਿਆਰੀ ਲੇਸ ਲੱਗੀ ਹੋਈ ਹੈ।
ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਬਹੁਤ ਪਿਆਰੀ ਇਹ ਲੁੱਕ ਆ ਜਾਣੀ। ਕਿੰਨਾ ਪਿਆਰਾ ਸੂਟ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ। ਨੈਕਸਟ ਆ ਗਿਆ, ਕਿੰਨਾ ਪਿਆਰਾ ਜਿਹਾ ਕਲਰ ਹੈ, ਪਿਆਜੀ ਪਿੰਕ ਟੋਨ ਚ। ਪ੍ਰਿੰਟ ਤੁਸੀਂ ਆਪਣੀ ਚੋਇਸ ਦਾ ਪਸੰਦ ਕਰ ਸਕਦੇ ਹੋ, ਕਿਉਂਕਿ ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟਾਂ ਦੀ। ਫੈਬਰਿਕ ਬਹੁਤ ਫਾਈਨ ਹੈ, ਰੀਵਾ ਬ੍ਰਾਂਡ ਦਾ ਫੈਬਰਿਕ ਹੈ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਕਲਰ ਬਹੁਤ ਸੋਹਣਾ ਸੂਟ ਦਾ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ, ਬਾਜੂ ਦੇ ਲਈ ਵੀ ਲੇਸ ਦਿੱਤੀ ਹੋਈ ਹੈ ਬੈਕ ਸਾਈਡ। ਪ੍ਰਿੰਟਡ ਬਾਟਮ ਹੈ, ਸੇਮ ਬਾਟਮ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ ਬਣਾ ਲਓ, ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ। ਪਿਓਰ ਮਸਲੀਨ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਪ੍ਰਿੰਟ ਤੇ ਕਲਰ ਦੇਖੋ ਕਿੰਨਾ ਸੋਹਣਾ। ਪ੍ਰਿੰਟਿੰਗ, ਲੇਸਿਸ ਦੀ ਡਿਜ਼ਾਈਨਿੰਗ ਸੋਹਣੀ, ਘੇਰੇ ਤੇ ਵੀ, ਬਾਜੂ ਦੇ ਲਈ ਵੀ ਲੇਸ ਦਿੱਤੀ ਹੋਈ ਹੈ। ਬਾਟਮ ਆ ਗਈ, ਬਾਟਮ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ। ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ। ਇਹ ਲੁੱਕ ਆ, ਕਿੰਨਾ ਪਿਆਰਾ ਸੂਟ ਹੈ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ ਆਪਣਾ, ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ। ਰੀਵਾ ਬ੍ਰਾਂਡ ਦੇ ਸੂਟ ਹੈਗੇ ਅੱਜ ਦੇ ਆਪਣੇ, ਪ੍ਰੋਪਰ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਇਹਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬੜਾ ਪਿਆਰਾ ਸਰਦਾਰੀ ਸੂਟ ਹੈ ਤੇ ਨੈਕ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੀ ਇਹ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਵੀ ਲੇਸ ਲੱਗੀ ਹੋਈ ਹੈ, ਬਾਜੂ ਦੇ ਲਈ ਵੀ ਲੇਸ ਦਿੱਤੀ ਹੋਈ ਹੈ ਜੀ ਬੈਕ ਸਾਈਡ। ਇਹ ਸ਼ਰਟ ਆ ਗਈ, ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਇਸ ਦੇ ਨਾਲ ਹੈਗੀ ਹੈ ਮੈਚਿੰਗ ਬਾਟਮ, ਪ੍ਰਿੰਟਡ ਨਹੀਂ ਹੈਗੀ, ਇਸ ਦੇ ਨਾਲ ਸੈਲਫ ਦੇ ਵਿੱਚ ਬਾਟਮ ਹੈ ਜੀ। ਰੀਵਾ ਬ੍ਰਾਂਡ ਦਾ ਹੀ ਸੂਟ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਲੱਗੀ ਹੈ ਲੇਸ। ਇਹ ਲੁੱਕ ਆ ਸੂਟ ਦਾ।
2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਪੀਚ ਜਿਹਾ ਕਲਰ ਹੈ ਸੂਟ ਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬੜੀ ਪਿਆਰੀ ਪ੍ਰਿੰਟਿੰਗ ਦੇ ਵਿੱਚ, ਬਿਲਕੁਲ ਸੌਫਟ ਕਾਟਨ ਹੈ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਰੀਵਾ ਬ੍ਰਾਂਡ ਦੇ ਸੂਟ। ਨੈਕ ਤੇ ਲੇਸ ਦੀ ਡਿਜ਼ਾਈਨਿੰਗ ਹੈ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਤੇ ਘੇਰੇ ਤੇ ਵੀ, ਤੇ ਬੈਕ ਸਾਈਡ ਦਿੱਤੀ ਹੋਈ ਹੈ ਬਾਜੂ ਦੇ ਲਈ ਲੇਸ। ਇਹ ਆ ਜਾਣਾ ਪ੍ਰਿੰਟ, ਬਦਾਮੀ ਜਿਹੀ ਟੋਨ ਤੇ ਹੈ ਜੀ ਸੂਟ, ਬੜਾ ਸੋਹਣਾ। ਇਹ ਬਾਟਮ ਆ ਗਈ ਪਲੇਨ, ਬਾਟਮ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ। ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ। ਕਿੰਨਾ ਪਿਆਰਾ ਸੂਟ, 2200 ਪ੍ਰਾਈਸ ਦੇ ਨਾਲ ਰੀਵਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ ਇਹ ਸਾਰੇ। ਇਹ ਪਿਓਰ ਕਾਟਨ ਦੇ ਵਿੱਚ ਹੈ। ਹੁਣ ਦਿਖਾਵਾਂਗੇ ਲੀਲਨ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਲੀਲਨ ਕਾਟਨ ਦੇ ਵਿੱਚ ਹੈ ਜੀ ਸੂਟ। ਪ੍ਰਿੰਟ ਬੜਾ ਪਿਆਰਾ ਗ੍ਰੀਨ ਟੋਨ ਤੇ, ਰੀਵਾ ਬ੍ਰਾਂਡ ਦਾ ਹੀ ਸੂਟ ਹੈ। ਨੈਕ ਤੇ ਉਵੇਂ ਲੇਸਿਸ ਦੀ ਡਿਜ਼ਾਈਨਿੰਗ ਹੈ ਘੇਰੇ ਤੱਕ, ਬਾਜੂ ਲਈ ਵੀ ਲੇਸ ਦਿੱਤੀ ਹੋਈ ਹੈ। ਮੈਚਿੰਗ ਬਾਟਮ, ਬਾਟਮ ਤੇ ਵੀ ਲੇਸ ਦੀ ਡਿਜ਼ਾਈਨਿੰਗ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਲੇਸ ਲੱਗੀ ਹੋਈ। ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ, ਲਾਈਟ ਜਿਹਾ ਪਰਪਲ ਕਲਰ ਹੈ। ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ, ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਬਹੁਤ ਸੋਹਣਾ ਸੋਬਰ ਪ੍ਰਿੰਟ ਹੈ। ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੋਈ ਹੈ ਘੇਰੇ ਤੱਕ, ਬਾਜੂ ਲਈ ਵੀ ਲੇਸ ਦਿੱਤੀ ਹੋਈ ਹੈ। ਨੈਕ ਤੇ ਬੜੀ ਪਿਆਰੀ ਲੇਸ ਲੱਗੀ ਹੈ। ਸੈਲਫ ਦੇ ਵਿੱਚ ਬਾਟਮ ਹੈ, ਬਾਟਮ ਤੇ ਵੀ ਲੇਸ ਹੈ ਤੇ ਦੁਪੱਟੇ ਤੇ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਸਰਦਾਰੀ ਸੂਟ। ਪ੍ਰਿੰਟ ਇਹਦਾ ਬਹੁਤ ਪਿਆਰਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਪ੍ਰਿੰਟ, ਨਾ ਜ਼ਿਆਦਾ ਛੋਟਾ। ਇਹ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਘੇਰੇ ਤੱਕ, ਬਾਜੂ ਦੇ ਲਈ ਵੀ ਲੇਸ ਦਿੱਤੀ ਹੋਈ ਹੈ। ਕੋਈ ਵੀ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਸਾਰੀ ਡਿਜ਼ਾਈਨਿੰਗ ਹੋਈ ਵੀ ਹੈ ਜੀ। ਸੈਲਫ ਦੇ ਵਿੱਚ ਬਾਟਮ ਹੈ, ਬਾਟਮ ਤੇ ਵੀ ਲੇਸ ਲੱਗੀ ਹੋਈ ਹੈ।
ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਲੇਸ ਲੱਗੀ ਦੇਖੋ ਚਾਰੇ ਪਾਸੇ। ਇਹ ਲੁੱਕ ਆ ਜਾਣੀ ਆ ਸੂਟ ਦੀ 2200 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ, ਇੱਕ ਹੋਰ ਕਲਰ ਹੈ ਸੇਮ ਦੇ ਵਿੱਚ ਹੀ, ਫਰੋਜ਼ੀ ਕਲਰ। ਬੇਸ ਸਕਿਨ ਹੈ ਜੀ ਸੂਟ ਦਾ, ਜਿਹੜਾ ਪ੍ਰਿੰਟ ਹੈ ਫਰੋਜ਼ੀ ਕਲਰ ਦਾ। ਬੜੀ ਪਿਆਰੀ ਡਿਜ਼ਾਈਨਿੰਗ ਦੇ ਨਾਲ ਸਾਰੀ ਲੇਸ ਲੱਗੀ ਹੈ ਘੇਰੇ ਤੱਕ। ਬਾਟਮ ਤੇ ਵੀ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਿੰਗ। ਕਿੰਨਾ ਪਿਆਰਾ ਸੂਟ ਹੈ 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਸਾਰੇ ਰੀਵਾ ਬ੍ਰਾਂਡ ਦੇ ਸੂਟ ਹੈ, ਵਿਦਆਊਟ ਲਾਈਨਿੰਗ ਬਣਨਗੇ, ਕਿਸੇ ਸੂਟ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪ੍ਰੋਪਰ ਡਿਜ਼ਾਈਨਿੰਗ ਲੇਸਿਸ ਦੇ ਨਾਲ ਹੋਈ ਵੀ ਹੈ ਸੂਟਾਂ ਦੀ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਘੇਰੇ ਤੱਕ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੈ। ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਲੇਸ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਰੀਵਾ ਬ੍ਰਾਂਡ ਦੇ ਸੂਟ ਹੈ ਜੀ, ਪ੍ਰੋਪਰ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। 2200 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਬਾਕੀ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.